ਲਓ ਜੀ, ਲੁਧਿਆਣੇ ਤੋਂ ਚੱਲ ਕੇ ਮੈਂ ਤੇ ਮੇਰਾ ਜੋਨੀ ਵੀਰ ਪਹੁੰਚ ਗਏ ਆਂ ਊਨੇ ਦੇ ਪਿੰਡਾਂ ਦੇ ਵਿੱਚ। ਇੱਥੇ ਆਪਣੇ ਛੋਟੇ ਭਰਾ ਦਾ ਵਿਆਹ ਆ ਤੇ ਕੱਲ੍ਹ ਤੁਹਾਨੂੰ ਦਿਖਾਵਾਂਗੇ, ਜੇ ਹੁਣ ਕੁਛ ਬਚਿਆ ਤਾਂ ਦਿਖਾ ਦਾਂਗੇ, ਨਹੀਂ ਤੇ ਫਿਰ ਬਾਕੀ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ। ਆਹ ਲਾਤੀ ਗੱਡੀ, ਆਪਾਂ ਪਹੁੰਚ ਗਏ ਆਂ HP। ਜੋਨੀ ਵੀਰ, ਕਿਵੇਂ ਰਿਹਾ ਸਫ਼ਰ ਫਿਰ ਆਪਣਾ?
ਵਧੀਆ ਰਿਹਾ ਜੀ, ਵਧੀਆ ਰਿਹਾ।
ਆਫ ਰੋਡਿੰਗ ਕੀਤੀ ਆ ਪੂਰੀ? ਆਫ ਰੋਡਿੰਗ ਕੀਤੀ ਆ ਜੀ ਪੂਰੀ, ਆਫ ਰੋਡਿੰਗ ਹੋਈ ਹੈ ਸਾਰਾ ਦਿਨ ਤੇ ਮਸਾਂ ਹੀ ਪਹੁੰਚੇ। 3-4 ਘੰਟੇ ਲੱਗ ਗਏ।
3 ਘੰਟੇ ਪੂਰੇ।
3 ਘੰਟੇ ਲੱਗ ਗਏ ਜੀ ਪੂਰੇ। ਹੁਣ ਦੇਖਦੇ ਆਂ, ਵਿਆਹ ਖਤਮ ਹੋ ਗਿਆ, ਰਾਤ ਦਾ ਸੀਗਾ। ਕਿੰਨਾ ਟਾਈਮ ਹੋ ਗਿਆ?
1:48।
1:48 ਹੋ ਗਿਆ ਬਈ। ਚਲੋ ਦੇਖਦੇ ਆਂ ਮਾਹੌਲ ਕੀ ਕਹਿੰਦਾ। ਜਗਦੀਸ਼ ਚੰਦ। ਤੇ ਆਹ ਹੈਗਾ ਟੋਭਾ ਪਾਣੀ ਵਾਲਾ, ਤੁਹਾਨੂੰ ਦਿਖਾਵਾਂਗੇ ਸਵੇਰੇ। ਇਤਿਹਾਸ ਤਾਂ ਦੱਸ ਦੇ ਤਾਂ ਮਾੜਾ ਜਿਹਾ ਕੀ ਇਹਦਾ। ਆਹ ਮੁੰਡਾ ਬਾਈ ਹੈਗਾ ਵਿਆਹ ਵਾਲਾ, ਇਹਦੇ ਵਿਆਹ ਤੇ ਆਏ ਭਰਾ ਦੇ, ਤੇ ਮਹਿੰਦੀ ਮੁੰਦੀ ਲੱਗੀ ਆ, ਤੇ ਥੋੜਾ ਲੇਟ ਹੋ ਗਏ ਆ।
ਇਹ ਮਤਲਬ ਨਾ ਆਪਣੇ, ਹਾਂ, ਜਠੇਰਾ ਬਾਬਾ ਜੀ ਸੀਗੇ ਨਾ, ਹਾਂ। ਇੱਥੇ ਨਾ ਜਿੰਦੇ ਜਲ ਸਮਾਧੀ ਲਈ ਹੋਈ ਹੈ।
ਜਿੰਦੇ ਜਲ ਦੀ?
ਜਿੰਦੇ ਜਲ ਸਮਾਧੀ ਲਈ ਹੋਈ ਹੈ।
ਅੱਛਾ, ਅੰਦਰ ਚੱਲ ਕੇ ਬਾਬਾ ਜੀ। ਅੱਛਾ।
ਤਾਂ ਇਹ ਇਸ ਟੋਭੇ ਇਹ ਖਾਸੀਅਤ ਹੈ, ਕਦੇ ਵੀ ਨਹੀਂ ਸੁੱਕਦਾ।
ਕਦੇ ਨਹੀਂ ਸੁੱਕਦਾ ਪਾਣੀ?
ਇਹ ਮਸ਼ੀਨਾਂ ਵੀ ਲੱਗੀਆਂ ਇਹ ਸਾਫ਼ ਸਫਾਈ ਕਰਨ ਲਈ ਨਾ, ਫਿਰ ਵੀ ਪਾਣੀ ਨਹੀਂ ਨਿਕਲਿਆ, ਖਤਮ ਹੋਇਆ ਇਹਦਾ।
ਅੱਛਾ।
ਇਹ ਖਾਸੀਅਤ ਹੈ, ਨਾਰਮਲ ਟੋਭਾ ਨਹੀਂ ਹੈ, ਇਹਦਾ ਕਦੇ ਪਾਣੀ ਸੁੱਕਿਆ ਹੀ ਨਹੀਂ।
ਇਹ ਤੁਹਾਨੂੰ ਵਿਖਾਵਾਂਗੇ ਸਵੇਰੇ, ਹੁਣ ਥੋੜਾ ਹਨੇਰਾ ਆ ਤੇ ਬਾਕੀ ਆਪਾਂ ਚੱਲਦੇ ਆਂ ਬਾਈ ਦੇ ਨਾਲ, ਬਾਕੀ ਤੁਹਾਨੂੰ ਦਿਖਾਵਾਂਗੇ। ਲੋ ਵੀ, ਇਦਾਂ ਦੇ ਘਰ ਹੁੰਦੇ ਇੱਥੇ।
ਅਸੀਂ ਤਾਂ ਹੁਣ ਆਏ ਹਾਂ ਗੱਡੀ ਦੇ
ਤੇ ਰੋਟੀ ਰਾਟੀ ਖਾ ਲਈ ਅਸੀਂ ਤੇ ਜੋਨੀ ਬਾਈ ਆ। ਇੱਥੇ ਸੀਗਾ ਪ੍ਰੋਗਰਾਮ, ਬਟ ਅਸੀਂ ਮਿਸ ਕਰਤਾ ਸਾਰਾ ਪ੍ਰੋਗਰਾਮ, ਅਸੀਂ ਲੇਟ ਹੋ ਗਏ ਸੀਗੇ। ਲਓ ਜੀ, ਵਿਆਹ ਵਾਲਾ ਮੁੰਡਾ ਸਵੇਰੇ ਸਵੇਰੇ ਉੱਠ ਗਿਆ, ਨੀਂਦ ਨਹੀਂ ਪੂਰੀ ਹੋਈ ਕਹਿੰਦੇ ਉਹਦੀ। ਆ ਬਾਕੀ ਆ ਭਰਾ।
ਹਾਲੇ ਟਾਈਮ ਹੀ ਕੁਛ ਨਹੀਂ ਹੋਇਆ ਆਇਓ।
ਸੌਂਦਾ ਨਹੀਂ ਸੀਗਾ?
ਰਾਤੀ ਕੀ ਸੌਂਦਾ ਹੈ? ਰਾਤੀ ਉਹਦਾ ਟਾਈਮ ਹੀ ਕੁਛ ਨਹੀਂ ਹੋਇਆ, ਜਦ 3 ਹੀ ਵਜੇ ਤੋਂ 2 ਹੀ ਵਜੇ ਤੱਕ। ਨਹੀਂ, ਨਹੀਂ, 3 ਵਜੇ ਹੀ।
ਉਹ ਉੱਠਦਾ ਨਹੀਂ ਪਿਆ ਸੀਗਾ।
ਚੱਕੇ ਭੈਣਾਂ ਫਿਰ ਗਈਆਂ, ਫਿਰ ਲੱਗੀਆਂ।
ਓਏ ਆ ਜਾ ਇੱਧਰ ਆ ਜਾ। ਅਕਸ਼ੇ, ਆ ਜਾ ਕੋਲੇ ਆ ਜਾ।
ਨਹੀਂ, ਜਾ ਤੂੰ ਜਾ। ਠੀਕ ਹੈ ਅਕਸ਼ੇ।
ਇੱਕ ਆ ਵੇ।
Good night.
ਲਓ ਜੀ, ਸਵੇਰ ਸਵੇਰ ਦਾ ਟਾਈਮ ਹੈ, ਮੂੰਹ ਧੋਤੇ ਨਹੀਂ ਅਸੀਂ।
ਮੁੱਛਾਂ ਖੜੀਆਂ ਕਰਨ ਲੱਗੇ ਆ।
ਮੁੱਛਾਂ ਖੜੀਆਂ ਕਰਨ ਲੱਗੇ ਆ ਤੇ ਪਾਣੀ ਸਾਡਾ ਉਹ ਗਰਮ ਹੋ ਰਿਹਾ ਉਧਰ ਪਿੱਛੇ। ਤੇ ਬੀਰਬਲ ਦੀ ਹਾਂਡੀ ਵਾਲਾ ਪਾਣੀ ਗਰਮ ਹੋ ਰਿਹਾ, ਫਿਰ ਤੁਹਾਨੂੰ ਦਿਖਾਵਾਂਗੇ ਅੱਜ ਵਿਆਹ ਥੋੜਾ ਜਿਹਾ।
ਬੀਰਬਲ ਦੀ ਹਾਂਡੀ ਵਾਲਾ।
ਅੱਜ ਕੀ ਆ? ਵਿਆਹ ਤੇ ਰਾਤੀ ਲੰਘ ਗਏ, ਡੀਜੇ ਤੇ ਰਾਤੀ ਲੰਘ ਗਏ।
ਵਿਆਹ ਅੱਜ ਹੀ ਹੈ।
ਵਿਆਹ ਅੱਜ ਹੀ ਨਾ ਮੇਨ।
ਫੇਰੇ ਅੱਜ।
ਫੇਰੇ ਅੱਜ ਆ। ਤੇ ਜਿਹੜਾ ਸੀਗਾ ਡੀਜੇ ਵਾਲਾ ਸਿਸਟਮ, ਉਹ ਲੰਘ ਗਿਆ ਸਾਡਾ ਆਉਣ ਤੋਂ ਪਹਿਲਾਂ ਪਹਿਲਾਂ।
ਲਓ ਜੀ, ਏਦਾਂ ਬਣਦਾ ਇੱਥੇ ਖਾਣਾ ਹਿਮਾਚਲ 'ਚ। ਲੱਗੇ ਉਸਤਾਦ ਹੋਣੀ ਬਣਾਉਣ। ਤੁਹਾਨੂੰ ਨੇੜੇ ਵੀ ਦਿਖਾਉਂਦੇ ਜਾ ਕੇ। ਉਸਤਾਦ ਜੀ, ਕੀ ਹੋ ਰਿਹਾ ਇੱਥੇ?
ਕਾਂਗੜੀ ਦਾਲ।
ਹੈਂ?
ਕਾਂਗੜੀ ਦਾਲ।
ਕਾਂਗੜੀ ਦਾ ਕੀ ਕੀ ਬਣਦਾ ਪਿਆ?
ਦਾਲ, ਪਾਣੀ, ਮਿੱਠਾ, ਚੌਲ।
ਹਾਂ।
ਬਸ, ਬਸ, ਬਾਕੀ ਦੇਖੋ ਕੀ ਬਣਾਇਆ ਇਹਨਾਂ ਨੇ ਹੁਣ।
ਇਹ ਕਲਚਰ ਤੁਹਾਡਾ ਇਹ?
ਕਲਚਰ ਹੀ ਹੈ ਬਈ ਇਹ।
ਸਹੀ ਹੈ, ਸਹੀ ਹੈ ਬ੍ਰੋ। ਜੋ ਮੌਸਮ ਦੇਖ ਲਓ, ਪੂਰੀ ਹਰਿਆਲੀ ਹੈ, ਵਧੀਆ ਨਜ਼ਾਰਾ। ਦਾਲ ਬਣਦੀ, ਦਾਲ ਹੈ, ਦਾਲ ਹੈ ਨਾ?
ਚਣੇ ਦੀ ਦਾਲ ਹੈ ਇਹ।
ਚਣੇ ਦੀ ਦਾਲ ਹੈ?
ਹਾਂ, ਚਣੇ ਦੀ ਦਾਲ। ਇਹਦੇ ਚ ਹੋਣੀ ਹੈ ਮਾਂਹ ਦੀ ਦਾਲ। ਉਹਦੀ ਪਤਾ ਨਹੀਂ ਕੀ ਕੀ ਅੱਗੇ ਪਾਣੀ ਗਰਮ ਰੱਖਿਆ, ਚੌਲ ਬਣਾਉਣੇ, ਪਾਣੀ ਗਰਮ ਰੱਖਿਆ।
ਬਈ ਸਹੀ ਹੈ ਯਾਰ, ਸਾਡੇ ਤੇ ਭਰਾਵਾ ਗੈਸ ਬਾਲ ਦਿੰਦੇ ਚਾਰ ਪੰਜ। ਹਾਂਡੀ ਕਹਿੰਦੇ ਉਹਨੂੰ, ਹਾਂਡੀਆਂ ਕਹਿੰਦੇ ਆ? ਕੀ ਕਹਿੰਦੇ? ਦੇਗ?
ਸਗਲੇ, ਸਗਲੇ ਬੋਲਦੇ, ਦੇਗ ਵੀ ਬੋਲਦੇ। ਦੇਗ ਥੋੜ੍ਹੀ ਵੱਡੀ ਹੁੰਦੀ ਹੈ, ਇਹ ਸਗਲੇ।
ਯਾਰ ਕੁੱਕਰ ਵੀ ਭੈਣ ਤਕੜਾ ਹੀ ਹੈ। ਇਹ ਚ ਕੀ ਕਰਦੇ ਇਹ ਚ?
ਇਹ ਚ ਚੌਲ ਉਬਾਲ ਕੇ ਫਿਰ ਚੌਲ ਰੱਖਣੇ ਇਹ ਚ।
ਅੱਛਾ।
ਚਾਦਰ ਚੂਦਰ ਵਿਛਾ ਕੇ।
ਆਹ ਰੰਗ ਰੁੰਗ ਪਾਉਣਾ ਨਾ ਚੌਲਾਂ 'ਚ। ਪੁਰਾਣੇ ਸਮੇਂ ਜਿੱਦਾਂ ਆਪਾਂ ਉਹ ਬਣਾਉਂਦੇ ਸੀ ਨਾ ਪੇਟੀਆਂ ਪੇਟੀਆਂ ਦੇ ਭੜੋਲੇ ਭੜਾਲੇ ਜੇ, ਦੇਖ ਲਓ ਵੀ।
ਕਣਕ ਤੇ ਚੌਲਾਂ ਵਾਸਤੇ ਰੱਖਣ ਲੱਗਦੇ ਹੁੰਦੇ ਸੀ।
ਪਾਣੀ ਪੂਣੀ ਭਰਨ ਨੂੰ ਵਧੀਆ ਸਿਸਟਮ ਆ ਯਾਰ। ਦੇਖੋ, ਇੰਨੀ ਹਰਿਆਲੀ 'ਚ ਬਣ ਰਿਹਾ ਖਾਣਾ। ਲਓ ਜੀ, ਚਾਹ ਮਿਲ ਗਈ ਸਵੇਰੇ ਸਵੇਰੇ ਆਪਾਂ ਨੂੰ।
ਬਸ ਹੁਣ ਉਰੋਂ ਚੱਲਦੇ ਆਂ।
ਤੇ ਯਾਰ ਤੁਸੀਂ ਵਿਊ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਵਿਊ ਹੈ। ਘਰ ਕਿੰਨੇ ਦਾ ਮਿਲ ਜਾਂਦਾ ਇੱਥੇ ਯਾਰ, ਇੱਕ ਘਰ ਲੈਣਾ ਹੋਵੇ?
ਬਾਈ, ਏਦਾਂ ਨਹੀਂ ਪਤਾ ਵੀ ਕਿੰਨਾ ਘਰ ਮਿਲਦਾ, ਕਿੰਨਾ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਮੈਨੂੰ ਨੌਲੇਜ ਹੀ ਹੈ ਨਹੀਂ ਇਹਨਾਂ ਬਾਰੇ ਤਾਂ।
ਫੇਰ ਉਵੇਂ ਵੀ ਮਾੜਾ ਮੋਟਾ ਹੋਊਗਾ 4-5 ਲੱਖ ਦਾ।
ਯਾਰ, ਇੱਥੇ ਇੱਕ ਮਰਲਾ ਪਤਾ ਨਹੀਂ ਕੀ ਹਿਸਾਬ ਚੱਲਦਾ, ਪਤਾ ਨਹੀਂ ਬਾਈ ਕਿੰਨਾ ਹੋਊ। ਹਾਂ, 4-5 ਲੱਖ ਦਾ ਮਿਲ ਜਾਣਾ।
ਤੇ ਆਹ ਦੇਖੋ ਜੀ, ਆਹ ਹੈਗਾ ਆਪਣਾ ਤੂੜੀ ਵਾਲਾ ਨਿੱਕਾ, ਜਿੱਦਾਂ ਹੁੰਦਾ ਨਾ ਇੱਥੇ ਆਪਣਾ ਕਸ਼ਮੀਰ 'ਚ, ਉਵੇਂ ਸੇਮ ਬਣਾਇਆ ਦੇਖੋ। ਨਿੱਕਾ ਜਿਹਾ ਬਾਲਣ ਬੂਲਣ ਰੱਖਿਆ ਉਹਨਾਂ ਨੇ। ਚੱਲ ਓਏ ਦਰਸ਼ਨਾ, ਸੱਪ ਹੀ ਨਾ ਹੋਵੇ ਇੱਥੇ। ਲੈ ਜੀ, ਚੋਬਰ ਤਿਆਰ ਹੋ ਰਹੇ, ਬੂਟ ਪਾਲਸ਼ਾਂ ਹੋ ਰਹੀਆਂ ਨੇ। ਤੇ ਆਹ ਜਿਹੜਾ ਤੁਹਾਨੂੰ ਰਾਤੀਂ ਦਿਖਾਇਆ ਟੋਭਾ ਵੀ ਆ ਗਿਆ, ਦੇਖ ਲਓ ਟੋਭਾ ਇਹ। ਤੇ ਗੱਡੀ ਲੱਗੀ ਇੱਧਰ, ਜੋਨੀ ਵੀਰ ਵੀ ਲਾ ਰਿਹਾ ਤੇਲ ਤੂਲ ਆਪਣਾ, ਐਨ ਪੂਰਾ ਲਿਸ਼ਕ ਪੁਸ਼ਕ ਕਰ ਰਿਹਾ। ਤੇ ਜਿਹੜਾ ਇੱਕ ਬੰਦਾ ਉੱਧਰ ਬੈਠਾ, ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਜਿਹੜਾ ਬੰਦਾ ਉੱਧਰ ਬੈਠਾ ਸੀ, ਉਹ ਦਿਖਾ ਨਹੀਂ ਸਕਦੇ ਤੁਹਾਨੂੰ।
ਪਾਲਸ਼ਾਂ ਹੋ ਰਹੀਆਂ ਬੂਟ ਨੂੰ। ਲਓ ਜੀ, ਆ ਗਏ ਰੋਟੀ ਪਾਣੀ ਖਾ ਕੇ ਬਾਹਰ ਅਸੀਂ। ਦਾਲ ਦੂਲ ਖਾ ਕੇ ਜੋਨੀ ਬਾਈ ਤਿਆਰ ਹੈ। ਤੇ ਤੁਹਾਨੂੰ ਵਿਖਾ ਦਈਏ ਗੱਡੀ ਅਸੀਂ। ਗੱਡੀ ਜਿਹੜੀ ਇਹਨਾਂ ਨੇ ਫੁੱਲਾਂ 'ਚ ਸਜਾਈ ਹੈ। ਤੇ ਆਹ ਮੰਦਰ ਤੁਹਾਨੂੰ ਮੈਂ ਦਿਖਾਤਾ ਸਵੇਰੇ, ਟੋਭਾ ਵੀ ਦਿਖਾਤਾ ਤੇ ਘਰ ਵੀ ਦਿਖਾਤਾ ਤੇ ਮੌਸਮ ਵੀ ਦਿਖਾਤਾ। ਉਹ ਗੇਟ ਵੀ ਲੱਗਾ ਹੋਇਆ ਗੁਰਦੁਆਰੇ ਵਾਲਾ। ਤੇ ਆਹ ਗੱਡੀ ਹੈ। ਟੈਂ ਟੈਂ, ਫੁੱਲ ਫੁੱਲ ਲਾਏ ਹੋਏ ਵੀ ਗੱਡੀ ਤੇ ਪੂਰੇ ਵਧੀਆ ਕਰਕੇ। ਚੈੱਕ ਕਰੋ ਤੁਸੀਂ ਗੱਡੀ। ਹਾਂਜੀ, ਹਾਂਜੀ। ਵਿਆਹ ਆ ਗਿਆ ਮਾਤਾ। ਇਹ ਪਾਣੀ ਕਿਉਂ ਗੰਦਾ ਮਾਤਾ ਇਹਦਾ ਇੰਨਾ? ਆਹ ਪਾਣੀ ਕਿਉਂ ਗੰਦਾ ਇਹਦਾ ਇੰਨਾ?
ਇਹ ਤਾਲੇ ਦਾ ਹੁਣ ਗੰਦਾ ਹੀ ਹੋਣਾ।
ਇਹ ਸਾਫ਼ ਨਹੀਂ ਕਰਦੇ ਕਿ ਇੱਥੋਂ ਦੇ?
ਸਾਫ਼ ਕਿੱਥੇ ਕਰਨਾ?
ਮਰੂਤੀ, ਬਾਪੂ ਤੇਰੇ ਕਰਕੇ, ਕਿਆ ਬਾਤ ਹੈ। ਪਿੱਪਲ ਦਾ ਵੀ ਬੜੀ ਮਹਾਨਤਾ ਬਾਈ, ਪੂਰੀ ਤਕੜੀ ਗੱਲਬਾਤ ਹੈ। ਕਿਹੜਾ? ਪ੍ਰਾਚੀਨ ਮੰਦਰ ਜਾ ਕੇ ਆਈਏ?
ਜਾਇਆ ਨਹੀਂ ਜਾਣਾ।
ਚੱਲ ਚੱਲੀਏ, ਉਹ ਤੁਹਾਨੂੰ ਮੰਦਰ ਦਿਖਾਉਂਦੇ ਨੇੜਿਓਂ, ਪ੍ਰਾਚੀਨ ਮੰਦਰ।
ਉਹ ਹੈ ਸਦਾ ਸ਼ਿਵ ਹੈ ਨਾ ਓਏ? ਉਹ ਸੀ, ਹਾਂ।
ਕਿਹੜਾ ਆ?
ਟਾਵਰ ਲੱਗਾ, ਸਦਾ ਸ਼ਿਵ ਮੰਦਿਰ ਹੈ ਉਹ।
ਉਹ ਰਿਹਾ ਨਾ ਸਦਾ ਸ਼ਿਵ ਮੰਦਰ। ਇਹ ਕੀ ਹੈ ਇੱਥੇ ਮਤਲਬ?
ਇਹ ਵੀ ਪ੍ਰਾਚੀਨ ਮੰਦਿਰ ਹੈ ਸ਼ਿਵ।
ਪ੍ਰਾਚੀਨ ਮੰਦਰ ਹੈ?
ਪੁਰਾਣਾ ਵਾ।
ਆਹ ਦੇਖ ਯਾਰ, ਪਿੱਪਲ ਕਿੱਡਾ ਵੱਡਾ ਨਾ, ਦੇਖੀ ਉਹ ਜਾਂਦਾ ਐਂਡ ਤੱਕ, ਕਿੰਨੀ ਕਿੰਨੀ ਦੂਰ ਤੱਕ ਜਾ ਰਿਹਾ ਦਾ।
ਹੈਲੋ।
ਉਹ ਮੰਡੀ ਕਿੰਨੀ ਦੂਰ ਹੈ ਇੱਥੋਂ ਮੰਡੀ ਆਪਣੀ? ਤੈਨੂੰ ਪੁੱਛਦਾ ਮੈਂ।
ਹਾਂ, ਚੱਲਦੇ ਆਂ ਵੀਰੇ।
ਮੰਡੀ ਕਿੰਨੀ ਦੂਰ ਹੈ ਇੱਥੋਂ?
ਹੈਂ?
ਸਮਾਨ।
अभी मदद है भाई, अभी मदद है।
ਮਟਰ।
ਮਨਾਲੀ।
ਮੰਡੀ ਆ ਜਿਹੜੀ, ਜਿੱਥੋਂ ਯਾਰ ਤੁਸੀਂ ਉਹ ਲਿਆਂਦੇ, ਸੌਦਾ ਲਿਆਂਦੇ ਤੁਸੀਂ।
ठीक कहा है, ठीक कहा है, ठीक कहा है, ठीक कहा है साला।
ਆਹ ਦੇਖੀਂ ਪੱਥਰ ਚਿੱਟੇ ਧਾਗੇ ਵਾਲਾ। ਓਏ, ਆਹ ਕਿੱਥੋਂ ਨਿਕਲੀਆਂ ਨੇ ਆਹ ਮੂਰਤੀਆਂ?
ਬਈ ਇਹ ਨਿਕਲੀਆਂ, ਇਹ ਤਾਂ ਬੜੀਆਂ।
ਆਹ ਦੇਖੀਂ।
ਬਣਾਈਆਂ ਹੋਣੀਆਂ ਘੜ ਕੇ।
ਬਣਾਈਆਂ ਨਹੀਂ ਬਈ ਇਹ।
ਨਿਕਲੀਆਂ ਯਾਰ ਕਿਤੋਂ ਇਹ। ਪ੍ਰਾਚੀਨ ਆ ਬਈ ਇਹ। ਖੱਡਾਂ ਖੁੱਡਾਂ ਨਿਕਲੀ।
ਦੇ ਸਬੂਤ ਮਿਲੇ ਇੱਥੇ।
ਸਹੀ ਹੈ ਯਾਰ, ਸਹੀ ਹੈ ਬਈ। ਆਹ ਦੇਖੋ, ਉਹ ਬਾਬਾ ਦੀਪ ਸਿੰਘ ਜੀ ਵੀ ਲੱਗਾ ਬਈ।
ਹੈਂ?
ਬਾਬਾ ਦੀਪ ਸਿੰਘ ਜੀ ਵੀ ਉੱਪਰ। ਚੈੱਕ ਕਰ ਤੁਸੀਂ ਗੱਲਬਾਤ।
ਹੈਲੋ।
ਬਾਬਾ ਦੀਪ ਸਿੰਘ ਦੀ ਫੋਟੋ ਲੱਗੀ ਹੈ। ਪਿਓਰ, ਕੋਈ ਸਪਰੇਅ ਨਹੀਂ, ਕੋਈ ਖਾਦ ਨਹੀਂ।
ਖਾਦ ਤਾਂ ਜ਼ਰੂਰੀ ਹੈ, ਦੇਸੀ ਖਾਦ ਤਾਂ ਜ਼ਰੂਰੀ ਹੈ।
ਦੇਸੀ ਖਾਦ, ਹਾਂ, ਦੇਸੀ ਖਾਦ ਹੀ ਕਹਿੰਦਾ। ਉਹ ਯਾਰ ਘਰ ਕਿੰਨਾ ਸੋਹਣਾ ਯਾਰ, ਐਵੇਂ ਦਾ ਘਰ ਚਾਹੀਦਾ ਯਾਰ ਮੈਨੂੰ, ਜਿੱਥੇ ਮੇਰੇ ਘਰ ਹੋਵੇ ਕੱਲਾ ਕੱਲਾ ਤੇ ਸਾਈਡਾਂ ਤੇ ਹਰਿਆਲੀ ਹੋਵੇ। ਡ੍ਰੀਮ ਹੋਮ ਆਹ ਹੈ ਸੱਚ ਨਾ।
ਤੁਹਾਨੂੰ ਦਿਖਾਉਂਦੇ ਹਾਂ ਪ੍ਰਾਚੀਨ ਮੰਦਿਰ, ਉਹ ਜਾਂਦਾ ਰੋਡ। ਆ ਕੇ ਬਾਹਰ ਆ ਗਏ ਨਾ ਉਹ। ਬੂਟ ਪਾ ਕੇ ਨਹੀਂ ਜਾ ਸਕਦੇ ਨਾ ਆਪਾਂ ਇਹਦੇ ਉੱਪਰ, ਮੈਨੂੰ ਲੱਗਦਾ ਉਹ ਆ ਉਸਤਾਦ ਹੋਣੀ। ਆਹ ਦੇਖੋ, ਹਨੂਮਾਨ ਜੀ ਦਾ ਹੈ ਕਿ ਕਿਹਦਾ?
ਸ਼ਿਵਾ ਦਾ ਮੰਦਿਰ ਹੀ ਹੈ ਜੀ।
ਸ਼ਿਵਾ ਦਾ ਮੰਦਿਰ ਹੈ ਨਾ, ਪ੍ਰਾਚੀਨ ਮੰਦਿਰ ਹੈ ਨਾ ਯਾਰ ਇਹ।
ਪੁਰਾਣਾ ਮੰਦਿਰ ਹੈ।
ਗੁਰੂ ਸ਼ਿਵਾ। ਉਹ ਦੇਖੋ ਹਰਿਆਲੀ ਕਿੰਨੀ ਵਧੀਆ ਇੱਥੇ, ਉਹ ਜੰਮੀ ਹੋਈ ਹੈ। ਖੁਸ਼ ਆ? ਖੁਸ਼ ਆ ਉਸਤਾਦ?
ਚੱਲ ਪ੍ਰਾਹੁਣਿਆ।
ਇਹਨਾਂ ਨੂੰ ਵੀ ਦੇਖ ਲਿਓ।
ਇਹ ਆਈ ਜਾਣੇ, ਸਾਰੇ ਆਈ ਜਾਣੇ।
ਹਾਂ। ਚਮਕਾ ਮਾਰਦਾ।
ਉਹ ਚੱਲ ਕੋਈ ਨਹੀਂ, ਚੱਲ, ਚੱਲ। ਚੱਲ, ਚੱਲ ਬੱਚੇ, ਚੱਲ, ਚੱਲ, ਸ਼ਾਬਾਸ਼। ਚੱਲ, ਚੱਲ।
ਭਾਈ, ਕੱਢੀ ਲਓ ਗੱਡੀ।
ਕੱਢ ਲੈਂਦੇ, ਕੱਢ ਲੈਂਦੇ।
ਮੇਰੇ ਵਾਲੇ ਜਾਣ ਦੇ ਅੱਗੇ।
ਚੱਲ।
ਮੁੜ ਕੇ ਜਾਵਾਂਗੇ ਜੋਨੀ ਭਾਈ, ਹੈ ਨਾ?
ਨਹੀਂ, ਨਹੀਂ, ਮੁੜ ਕੇ ਨਹੀਂ ਆਣਾ ਸੀ, ਉੱਧਰ ਨਿਕਲ, ਨਾਲ ਚੱਲਦਾ ਸਾਡੇ। ਤੇ ਇਹਨਾਂ ਨੇ ਹੁਣ ਉੱਥੇ ਜਾ ਕੇ ਕਰਨੇ ਫੇਰੇ, ਲਾਵਾਂ ਜੋ ਵੀ ਹੁੰਦਾ ਨਾ, ਫੇਰੇ ਹੁੰਦੇ ਆ। ਤੇ ਆਪਾਂ ਜਾਵਾਂਗੇ ਘਰ ਨੂੰ, ਕਿਉਂਕਿ 3 ਘੰਟੇ ਲੱਗ ਜਾਂਦੇ ਆ। ਤੇ ਰਾਤ ਦੇ ਆਏ ਸੀਗੇ ਤੇ ਆਪਾਂ ਆਪਣੇ ਦੋਸਤ ਨੂੰ ਮਿਲਣਾ ਸੀ, ਉਹ ਮਿਲ ਲਿਆ ਸੀ।
विश्ववेदाः स्वस्तिरन्तरिक्षयो अरिष्टनेमिः स्वस्ति नो बृहस्पतिर्दधातु। पयः पृथिव्यां पयोषधीषु।